ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਮੈਂ ਇੱਥੇ ਸ਼ੇਰੋਂ ਮੰਡੀ 'ਚ ਲੇਬਰ ਦਾ ਕੰਮ ਕਰਦਾ ਜੀ।
ਕੀ ਸਮੱਸਿਆ ਤੁਹਾਨੂੰ?
ਸਮੱਸਿਆ ਸਾਡੀ ਲਿਫਟਿੰਗ ਦੀ ਹੈ ਜੀ।
ਦੱਸੋ, ਕਿੰਨੇ ਦਿਨਾਂ ਤੋਂ?
ਐ ਲਾ ਲਓ ਵੀ ਘੱਟੋ ਘੱਟ ਇੱਕ ਹਫ਼ਤਾ ਹੋ ਗਿਆ ਜੀ, ਗੱਡੀ ਦੀ ਸ਼ਕਲ ਵੀ ਨਹੀਂ ਦੇਖੀ ਅਸੀਂ ਨੇ। ਗੱਡੀ ਦੀ ਸ਼ਕਲ ਵੀ ਨਹੀਂ ਦੇਖੀ ਜੀ। ਅਸੀਂ ਕਹਿੰਦੇ ਹਾਂ ਵੀ ਗੱਡੀ ਸਾਨੂੰ ਦਿਓ, ਉਹ ਕਹਿੰਦੇ ਮਾਲ ਗਿੱਲਾ ਹੈ ਜੀ। ਸਾਨੂੰ ਪਹਿਲਾਂ ਮਾਲ ਥੱਲੇ ਪਿਆ ਸੀਗਾ, ਮੀਂਹ ਕਾਰਨ ਆੜ੍ਹਤੀ ਸਾਹਿਬ ਕਹਿੰਦੇ ਵੀ ਭਾਈ ਇਹਨਾਂ ਦਾ ਪੰਜੇ ਮੋੜ ਦਿਓ। ਅਸੀਂ ਨੇ ਉਹ ਸਾਰੇ ਜਣੇ ਰਲ ਕੇ ਜੀ, ਸਾਰੀ ਮੰਡੀ ਨੇ ਹੀ ਪੰਜੇ ਮੋੜਤੇ ਜੀ। ਉਸ ਤੋਂ ਬਾਅਦ ਵੀ ਸਾਡੀ ਕੋਈ ਸੁਣਵਾਈ ਨਹੀਂ। ਇੱਕ ਹਫ਼ਤਾ ਹੋ ਗਿਆ ਜੀ ਪੰਜੇ ਮੋੜਨ। ਤੁਸੀਂ ਕੈਮਰੇ ਨਾਲ ਚੈੱਕ ਕਰ ਸਕਦੇ ਹੋ ਕਿਵੇਂ ਟਾਂਗਾਂ ਮੋੜੀ ਪਈਆਂ ਨੇ ਜੀ। ਕੱਲੀ ਕੱਲੀ ਦੁਕਾਨ ਤੇ ਮੋੜੀ ਪਈਆਂ ਨੇ ਟਾਂਗਾਂ ਜੀ।
ਕੀ ਕਹਿੰਦੇ ਨੇ ਇਹਦੇ ਚ ਤੁਹਾਨੂੰ ਮਤਲਬ?
ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਹੈਗਾ ਜੀ।
ਕਿਸੇ ਸਰਕਾਰੀ ਇੰਸਪੈਕਟਰ ਨਾਲ ਕੋਈ ਗੱਲ ਕੀਤੀ?
ਕੋਈ ਮਾਰਕੀਟ ਕਮੇਟੀ ਨਹੀਂ, ਕੋਈ ਆੜ੍ਹਤੀਆ ਨਹੀਂ, ਕੋਈ ਮੁਨੀਮ ਨਹੀਂ, ਸਾਨੂੰ ਕੋਈ ਨਹੀਂ ਕੁਝ ਪੁੱਛ ਰਿਹਾ।
ਕੋਈ ਇੱਥੇ ਸਰਕਾਰੀ ਅਧਿਕਾਰੀ ਹੈਗਾ?
ਉਰੇ ਤਾਂ ਦੇਖੋ ਜੀ ਕੋਈ ਨਹੀਂ ਹੈਗਾ, ਅਸੀਂ ਤਾਂ ਆਪ ਲੇਬਰ ਵਾਲੇ ਹੀ ਹਾਂ।
ਸਾਰੇ ਭਈਏ ਹੈ।
ਮੈਂ ਸੰਜੇ ਕੁਮਾਰ ਜੀ, ਮੰਡੀ ਤੋਂ ਵਾਈਸ ਪ੍ਰਧਾਨ ਜੀ। ਠੀਕ ਹੈ ਜੀ, ਸਾਡੇ ਮਜ਼ਦੂਰ ਸਾਥੀ ਸਾਹਿਬਾਨ ਸਾਰੇ ਨਾਲ ਖੜ੍ਹੇ ਨੇ ਜੀ। ਸਾਨੂੰ ਸਿਰਫ ਲਿਫਟਿੰਗ ਦੀ ਦਿੱਕਤ ਹੈ ਜੀ। ਅਸੀਂ ਇਹ ਗੱਲ ਆੜ੍ਹਤੀਆਂ ਨੂੰ ਕਹਿੰਦੇ ਹਾਂ ਜੀ, ਪੰਜਾਬ ਸਰਕਾਰ ਨੂੰ ਕਹਿੰਦੇ ਹਾਂ ਤੇ ਇੰਸਪੈਕਟਰ ਸਾਹਿਬ ਨੂੰ ਕਹਿੰਦੇ ਹਾਂ ਵੀ ਜਲਦੀ ਤੋਂ ਜਲਦੀ ਸਾਡੀ ਲਿਫਟਿੰਗ ਕਰਾਈ ਜਾਵੇ, ਜੋ ਕਿ ਸਾਡੀ ਲੇਬਰਾਂ ਸਾਡੇ ਨਾਲ ਜੁੜੀਆਂ ਰਹਿਣ। ਠੀਕ ਹੈ ਜੀ, ਸਾਡੀ ਇਹੀ ਪਰੇਸ਼ਾਨੀ ਹੈ ਜੀ, ਹੋਰ ਕੋਈ ਪਰੇਸ਼ਾਨੀ। ਲੇਬਰ ਹਰ ਦੁਖੀ ਹੈ ਜੀ। ਸਾਰੇ ਪਾਸੇ ਦੇਖ ਲਓ ਜੀ, ਮੰਡੀ ਦੇ ਵਿੱਚ ਪੰਜੇ ਮੁੜੇ ਹੋਏ ਨੇ ਜੀ। ਠੀਕ ਹੈ, ਸਾਡੀ ਲੇਬਰ ਦੀ ਇਹੀ ਡਿਮਾਂਡ ਹੈ ਜੀ ਵੀ ਜਲਦੀ ਜਲਦੀ ਸਾਡੀ ਲਿਫਟਿੰਗ ਕਰਾਈ ਜਾਵੇ। ਧੰਨਵਾਦ ਜੀ।
मैं रोशन कुमार, बिहार से बिलोंग करता हूँ बाबूजी, ठीक ना। यहाँ पे हमारे सारे आढ़ती या इंस्पेक्टर आया कि यहाँ में आ गया, सारे गट्टे को पंजी मोड़ दो। मैं सारे बंदे को कह के पंजी मोड़ दिया। पंजी मोड़ने के बाद यहाँ खबर आया कि 15-20 रोज गड्डी नहीं मिलेगी। हम लोग ऐसे कैसे बैठ के खाएंगे, कहाँ से रोटी लाएंगे बाबूजी? बस यही मसला है हम लोगों का।
क्या मांग है आपकी?
मांग यही है कि जल्दी लिफ्टिंग हो जाए, मेरा लिफ्टिंग हो जाए, हम लोग हिसाब करके घर भाग जाएंगे।